ਇਹ ਤਾਂ ਬੈਠੀਆਂ ਦੋਵੇਂ, ਇਹ ਦੋਵੇਂ ਬੈਠੀਆਂ, ਦੋਵੇਂ ਕਰੀ ਜਾਂਦੀਆਂ ਵਾਹਿਗੁਰੂ ਬਾਬਾ ਫਰੀਦ ਬਾਬਾ ਫਰੀਦ। ਉਹ ਜਦੋਂ ਪਤਾ ਹੀ ਉਦੋਂ ਲੱਗਾ ਜਦੋਂ ਉੱਤੋਂ ਬਦਲਿਆ ਆਣ ਕੇ ਬੱਤੀ ਪਈ ਆ ਵਿਚਾਰੇ ਥੱਲੇ।
ਅਸਮਾਨੀ ਬਾਈ ਜੀ ਬੱਤੀ ਪੈਣ ਕਾਰਨ ਜਦੋਂ ਬੱਤੀ ਡਿੱਗੀ ਆ ਤੇ ਘਰ ਦੀ ਛੱਤ ਤੇ ਡਿੱਗੀ ਆ ਤੇ ਅਚਾਨਕ ਜਿਹੜੀ ਇਹ ਛੱਤ ਡਿੱਗ ਗਈ ਆ ਤੇ ਵੇਖੋ ਭੈਣ ਰੋ ਰੋ ਕੇ ਬੁਰਾ ਹਾਲ ਆ ਬਾਈ ਜੀ। ਇਸ ਪਰਿਵਾਰ ਦਾ ਸਹਿਯੋਗ ਆ। ਕੋਈ ਦੋ ਦੋ ਮਰਲੇ ਜ਼ਮੀਨ ਦੀ ਮੰਗ ਕਰਦੇ ਆ ਵੀ ਇੰਨੀ ਆਪਣੇ ਸਵਰਾਜ ਜ਼ਮੀਨ 'ਚ ਹੈਗੀ ਆ ਪੰਦਰਾਂ ਸੌ ਕਿੱਲੇ ਦੇ ਲਗਭਗ, ਬਾਰਾਂ ਸੌ ਕਿੱਲੇ ਵਧੀਆ ਜ਼ਮੀਨ, ਬਾਕੀ ਅੱਠ ਸੌ ਪੰਜ ਸੌ ਤੋਂ ਲੈ ਕੇ ਅੱਠ ਸੌ ਕਿੱਲਾ ਜਿਹੜੀ ਉਪਜਾਊ ਪੈਲੀ ਜੀ ਹੈਗੀ ਆ। ਤੇ ਕੋਈ ਦੋ ਦੋ ਮਰਲੇ ਦੀ ਮੰਗ ਕਰਦੇ ਆ ਜੀ। ਤੇ ਹਰ ਇੱਕ ਆਂਢ ਗੁਆਂਢ ਵੇਖੋ ਵੀਰ ਇੱਥੇ ਪਹੁੰਚ ਰਹੇ ਆ। ਤੇ ਦਿਲਬਾਗ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ ਇਸ ਪਰਿਵਾਰ ਬਾਰੇ ਤੁਸੀਂ? ਦੇਖੋ
ਵੀਰ ਜੀ, ਇਹ ਕਹਿਣਾ ਚਾਹੁੰਦਾ ਵੀਰ
ਚਲੋ ਕੋਈ ਨਹੀਂ, ਇਹਨਾਂ ਦਾ ਕੋਈ ਮਹਾਰਾਜ ਰੱਖ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਆ ਮੁੰਡਾ
ਵੀਰ ਜੀ, ਜੋ ਪਰਿਵਾਰ ਦੇ ਸੱਟ ਲੱਗ ਗਏ ਆ, ਇਹਨਾਂ ਦਾ ਵੀ ਆਪਣਾ ਇੱਜ਼ਤ ਮਾਣ ਕੀਤਾ ਜਾਵੇ ਕਿ ਗਰੀਬ ਗੁਰਬੇ ਦਾ ਘਰ ਪਾਇਆ ਜਾਣਾ। ਛੋਟੇ ਛੋਟੇ ਬੱਚੇ ਇਹਨਾਂ ਦੇ, ਅਸੀਂ ਆਪਦਾ ਘਰ ਦਿੱਤਾ ਰਹਿਣ ਵਾਸਤੇ, ਉਹ ਵੀ ਡਿੱਗ ਪਿਆ ਉੱਤੇ ਵਿਚਾਰੇ, ਸੱਟਾਂ ਰਾਤ ਦੀਆਂ ਲੱਗੀਆਂ ਬੱਚੇ- ਬੱਚਿਆਂ ਦੇ ਨਾਲ, ਬਜ਼ੁਰਗਾਂ ਨਾਲ ਇਹਨਾਂ ਦੇ। ਇੰਨੀ ਮਿਹਰਬਾਨੀ ਕਰਕੇ ਜੋ ਆਪਣੇ ਦਾਨੀ ਆ, ਉਹਨਾਂ ਜੋ ਸੇਵਾ ਕੀਤੀ ਜਾਵੇ, ਇਹਨਾਂ ਵਿਚਾਰਿਆਂ ਘਰ ਘੁਰ ਪਾ ਕੇ ਦਿੱਤਾ ਜਾਵੇ। ਮਿਹਰਬਾਨੀ ਕਰਕੇ ਇੰਨੀ ਹੀ ਇੰਨੇ ਸੇਵਾ ਮੰਗਦੇ ਨੇ ਪਿੰਡ ਵਾਲੇ ਪੰਚਾਇਤਾਂ ਤੋਂ ਵੀ, ਜੋ ਪਿੰਡ ਦੇ ਸਰਪੰਚ ਆ, ਜੋ ਮੈਂਬਰ ਆ, ਉਹਨਾਂ ਮਿਹਰਬਾਨੀ ਹੱਥ ਜੋੜ ਕੇ ਬੇਨਤੀ ਕੀਤੀ ਆ, ਜੋ ਗਰੀਬਾਂ ਦਾ ਘਰ ਸੋਚਿਆ ਜਾਵੇ, ਉਹਨਾਂ ਘਰ ਪਾਇਆ ਜਾਣਾ। ਜੋ ਤਗੜਾ ਹਰ ਕੋਈ ਤਗੜੀ ਬਾਂਹ ਨਹੀਂ ਫੜਦਾ, ਮਾੜੀ ਬਾਂਹ ਫੜੋ ਕਿਸੇ ਦਾ। ਆਪਾਂ ਗਲੀਆਂ ਬਣਾਉਂਦੇ ਵੀ ਕਿ ਗਰੀਬ ਗੁਰਬ ਦਾ ਘਰ ਪਾ ਕੇ ਦਿੱਤਾ ਜਾਵੇ। ਭੈਣ ਲਾ ਕੇ ਵੇਖੋ ਰੋਂਦੇ ਛੋਟੇ ਛੋਟੇ ਬੱਚੇ ਹੁੰਦੇ। ਇਹ ਨਹੀਂ ਖਮਾ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ ਬਿਲਕੁਲ।
ਰੱਖਣ ਨੂੰ ਇਹਦੇ ਕੋਲੇ ਕਿਤੇ ਪੇਟੀ।
ਕਿੰਨੀ ਜ਼ਮੀਨ ਆਪਣੇ ਸਭਰਾ ਦਾ ਰਕਬਾ ਕਿੰਨਾ ਹੈ?
ਭਾਈ ਆਹ ਪੈਲੀ ਬਹੁਤ ਪੈਲੀ, ਪੰਦਰਾਂ ਸੌ ਏਕੜ ਦੱਸਦੇ ਪਏ ਆਪਣਾ ਕਿੱਲਾ ਸਾਰਾ ਪੰਚਾਇਤੀ ਪੈਲੀ ਖੜੀ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ। ਰਾਹ ਰਸਤੇ ਕੱਢ ਕੇ ਬਾਰਾਂ ਸੌ ਰਹਿ ਜਾਂਦੀ ਆ ਤੇ ਪੰਜ ਸੌ ਕਿੱਲਾ ਪੂਰੀ ਉਪਜਾਊ ਆ। ਤੇ ਚਲੋ ਜਿਹੜੀ ਨਹੀਂ ਉਪਜਾਊ ਉੱਥੇ ਕੋਈ ਹੈ ਨਾ
ਕੋਈ ਪੰਜ ਸੌ ਛੇ ਸੌ ਕਿੱਲਾ ਲਾ ਲਓ, ਫੇਰ ਜ਼ਮੀਨ ਪਿੰਡ 'ਚ ਹੈਗੀ।
ਹੈਗੀ ਆ, ਉਪਜਾਊ ਹੈਗੀ ਆ। ਤੇ ਇਹਨਾਂ ਲੋਕਾਂ ਦੇ ਪਿੰਡਾਂ ਦਾ ਆਮ ਰਕਬਾ ਨਹੀਂ ਹੈਗਾ, ਚਾਰ ਸੌ ਕਿੱਲਾ ਰਕਬਾ, ਤਿੰਨ ਸੌ ਕਿੱਲਾ ਰਕਬਾ ਆਮ ਪਿੰਡਾਂ 'ਚ।
ਕਰਮਾਂ ਦੀ ਗੱਲ ਆ।
ਮੈਂ ਤਾਂ ਆਪਣੇ ਬੱਚੇ ਲੈ ਕੇ ਬੈਠੀ, ਚੱਲ ਮੈਨੂੰ ਦਿੱਤਾ ਵਿਚਾਰੇ ਨੇ ਸਿਰ ਲਕੋਆ, ਚੱਲ ਤੂੰ ਆਪਦੇ ਬੱਚੇ ਪਾਲ ਲਾ। ਇੰਨਾ ਨਹੀਂ ਪਤਾ ਮੇਰੇ ਤੇ ਵੀ ਰੱਬ ਨੇ ਛੱਤ ਖੋਹ ਲੈਣੀ ਮੇਰੀ ਸਿਰ ਦੀ।
ਚਲੋ ਕੋਈ ਨੀ ਪੈਣਾ, ਕਰਦੇ ਕੋਈ ਪਤਾ ਕਰਦੇ ਸ਼ਾਮ ਤੱਕ ਕੋਈ ਹੌਸਲਾ ਕਰੋ ਤੁਸੀਂ।
ਕੋਈ ਗੱਲ ਨਹੀਂ।
ਤੇ ਇਸ ਪਰਿਵਾਰ ਦੀ ਘਰੇ ਆਣ ਕੇ ਜਿੰਨਾ ਵੀ ਸਹਿਯੋਗ ਕਰ ਸਕਦੇ ਆ ਤੁਸੀਂ ਕਰੋ ਬਾਈ ਜੀ, ਕੋਈ ਇਹਨਾਂ ਦੀ ਸਾਰ ਲਓ। ਇਹ ਵੀਰ ਦਾ ਬਹੁਤ ਧੰਨਵਾਦ। ਵੇਖੋ ਇਹਨੇ ਬਾਈ ਜੀ ਕਮਰਾ ਵਿਚਾਰਿਆਂ ਨੂੰ ਲੈ ਕੇ ਦਿੱਤਾ ਸੀ, ਭੈਣਾ ਤੂੰ ਗੁਜ਼ਾਰਾ ਕਰ ਵੀ ਇੱਥੇ ਬਹਿ ਜਾ। ਤੇ ਇਹਨੂੰ ਕੀ ਪਤਾ ਸੀ ਵੀ ਛੱਤ ਜਦੋਂ ਬਿਜਲੀ ਅਸਮਾਨੀ, ਕਿਉਂਕਿ ਰੱਬ ਅੱਗੇ ਜ਼ੋਰ ਨਹੀਂ ਹੁੰਦਾ ਕੋਈ।
ਸਾਡਾ ਭਿੱਜ ਗਿਆ ਵੀ।
ਵਿਚਾਰੀ ਲਿਆਈ ਕੋ ਪਾਈਆ ਖੰਡ ਦੁੱਧ ਤੇ ਉਹ ਵੀ ਭੇਜੀ।
ਪ੍ਰਾਹੁਣੇ ਆਏ, ਪ੍ਰਾਹੁਣਿਆਂ ਕਰਕੇ ਵਿਚਾਰੇ ਲਿਆਏ ਸੀ, ਦਿਹਾੜੀ ਗਈ ਤੇ ਲਿਆਈ ਤੇ ਉਹ ਵੀ ਰਾਤ ਉਤਰਾ ਹੀ ਗਿਆ।
ਉਹ ਵੀ ਸਾਰਾ ਕੁਝ ਭਿੱਜ ਗਿਆ।
ਮਾੜੀ ਗੱਲ ਆ ਭਰਾਵਾ ਸਾਰੀ ਯਾਰ। ਨਹੀਂ, ਇੱਕ ਹਟਾਉਣੀ ਕਹਿੰਦੇ ਥਾਂ ਦਿੱਤਾ ਵੀ ਇਹ ਮਤਲਬ ਕੋਈ ਥੱਲੇ ਨਹੀਂ ਤੇ ਮਿੱਟੀ ਕੱਢਣਾ ਥੱਲੇ ਉਹ ਨਹੀਂ ਥੱਲੇ।
ਤੇ ਕੰਧ ਐ ਨੂੰ ਡਿੱਗਦੀ ਫਿਰ ਥੋੜਾ ਨਿਕਲਦੇ ਸੀ ਤੇ ਕੰਧ ਉਹਨੂੰ ਡਿੱਗੀ ਆ।
ਐਨੂੰ ਮੂੰਹ ਕਰੋ ਇੱਕ ਫੁੱਟ ਕੁ ਜੀ।
ਨਿਕਲਦੇ ਨੀ ਵਿਚਾਰਿਆਂ ਨੇ। ਤੇ ਜਿਹੜੀ ਆਹ ਬੂਟੀ ਆ, ਕੰਧ ਬਚਾ ਦੇ ਤੇ ਆਹ ਕੰਧ ਐ ਨੂੰ ਡਿੱਗਣੀ ਸੀ ਆਣ ਕੇ।
ਡਰਾਈਵਰ ਹੋ ਜਾ ਨਾਲ।
ਚਲੋ ਆਂਦੇ ਹੁੰਦੇ ਰੱਬ ਮਹਾਰਾਜ ਫਿਰ ਵੀ ਹੱਥ ਦੇ ਕੇ ਰੱਖ।
ਕੀ ਪਾਉ ਨੋਏ ਨੋਏ ਗੜੀ ਦੇ ਮਿਲੇ।
ਹਾਂ, ਕਸਮਾਂ ਨੂੰ ਬਚ ਗਏ ਵਿਚਾਰੇ।